ਕਈ ਵਾਰੀ ਉਹ ਟੀਚਰ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਕਲਾਸਾਂ 'ਚ ਜਿਹੜੇ ਥੋੜਾ ਜਿਹਾ ਸਿਲੇਬਸ ਤੋਂ ਹਟ ਕੇ ਵੀ ਕੁਝ ਦੱਸਦੇ ਨੇ। ਜਿਹੜੇ ਟੀਚਰ ਜ਼ਿਆਦਾ ਲਕੀਰ ਦੇ ਫਕੀਰ ਹੁੰਦੇ ਨੇ, ਉਹਨਾਂ ਬਾਰੇ ਬੱਚੇ ਫਿਰ, ਮੈਂ ਬੱਚਿਆਂ ਦੇ ਤੌਰ ਤੇ ਕਹਿ ਰਿਹਾ, ਬੱਚਿਆਂ ਵਾਲੇ ਪਾਸੇ ਬੋਲ ਰਿਹਾ, ਉਹਨਾਂ ਬਾਰੇ ਫਿਰ ਇਹੀ ਦੁਆਵਾਂ ਕਰਦੇ ਆ ਵੀ ਰੱਬ ਕਰੇ ਤਾਪ ਚੜ੍ਹ ਜੇ, ਇਹ ਅੱਜ ਆਵੇ ਨਾ। ਹਿੰਦੀ ਵਾਲੀ ਭੈਣ ਜੀ, ਅੰਗਰੇਜ਼ੀ ਵਾਲੀ ਭੈਣ ਦਾ ਬਹੁਤ ਡਰ ਲੱਗਦਾ ਤੇ ਰੱਬ ਕਰੇ ਅੱਜ ਆਵੇ ਨਾ। ਪਰ ਸਭ ਤੋਂ ਪਹਿਲਾਂ ਸਾਈਕਲ ਉਹਨਾਂ ਦੇ ਖੜੇ ਹੁੰਦੇ ਸੀ ਦੋਨਾਂ ਦੇ, ਫਿਰ ਭੱਜਣ ਭੁੱਜਣ ਦਾ ਜਾਂ ਇੱਧਰ ਉੱਧਰ ਹੋਣ ਦਾ ਜੁਗਾੜ ਲਾਉਂਦੇ ਸੀ ਵੀ ਕਿਵੇਂ ਬਚੀਏ। ਸੋ ਇਸ ਕਰਕੇ ਉਹਨਾਂ ਚਾਲੀ ਮਿੰਟ ਦਾ ਪੀਰੀਅਡ ਹੁੰਦਾ, ਉਹਨਾਂ ਟੀਚਰਾਂ ਦੇ ਪੀਰੀਅਡ ਜਿਹੜੇ ਨੇ ਉਹ ਹਮੇਸ਼ਾ ਫੁੱਲ ਆਫ ਐਨਰਜੀ ਤੇ ਫੁੱਲ ਅਟੈਂਡੈਂਸ ਵਾਲੇ ਰਹਿੰਦੇ ਨੇ, ਜਿਹੜੇ ਬੱਚਿਆਂ ਨਾਲ ਥੋੜਾ ਮਿੱਤਰਤਾ ਵਾਲਾ ਬਿਹੇਵ ਕਰਕੇ ਗੱਲਾਂ ਕਰਦੇ ਨੇ ਤੇ ਗੱਲਾਂ ਗੱਲਾਂ 'ਚ ਸਾਰਾ ਕੁਝ ਦੱਸ ਜਾਂਦੇ ਨੇ। ਅੱਜ ਕੱਲ ਪੜ੍ਹਾਉਣ ਦੇ ਤਰੀਕੇ ਬਦਲ ਗਏ, ਹੁਣ ਕੋਈ ਰੱਟਾ ਸਿਸਟਮ ਤਾਂ ਰਿਹਾ ਨਹੀਂ। ਹੁਣ ਤਾਂ ਖੇਡਾਂ ਰਾਹੀਂ, ਛੋਟੇ ਛੋਟੇ ਵੀਡੀਓ ਗੇਮਾਂ ਰਾਹੀਂ ਜਾਂ ਡਿਜੀਟਲ ਤਰੀਕਿਆਂ ਰਾਹੀਂ ਪੜ੍ਹਾਈ ਆ ਗਈ। ਇਸੇ ਕਰਕੇ ਅਸੀਂ ਤੁਹਾਨੂੰ ਅਪਡੇਟ ਕਰਨ ਲਈ ਫਿਨਲੈਂਡ, ਸਿੰਗਾਪੁਰ ਜਾਂ ਦੁਨੀਆ ਦੇ ਲੇਟੈਸਟ ਜਿਹੜੇ ਉੱਥੇ ਕਲਾਸਾਂ ਲੱਗਦੀਆਂ, ਪੂਰੀ ਦੁਨੀਆ ਤੋਂ ਲੋਕ ਆਉਂਦੇ। ਅਗਲਾ ਬੈਚ ਕਦੋਂ ਜਾਣਾ ਹੈ ਹਰਜੋਤ? ਨਵੰਬਰ ਚ ਅਗਲਾ ਬੈਚ ਹੈ।